ਇਕੱਤੀ ਜਨਵਰੀ ਸ਼ਾਮ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਕਾਰਵਾਈ ਭਾਵੇਂ ਹੋ ਗਈ ਹੈ, ਪਰ ਇਹ ਵਹਿਸ਼ੀਆਨਾ ਕਿਹੜੀ ਸੋਚ ਤੇ ਕਿਹੜੀ ਮਾਨਸਿਕਤਾ ਦੇ ਵਿੱਚੋਂ ਨਿਕਲਿਆ ਸੀ? ਖਬਰਾਂ ਚਾਰ ਨੇ। ਪਹਿਲੀ ਵੱਡੀ ਖਬਰ ਹੈ ਕਿ ਲੁਧਿਆਣਾ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਨਾਲ ਜਿਹੜਾ ਬੇਰਹਿਮੀ ਦੇ ਨਾਲ ਵਹਿਸ਼ੀਆਨਾ ਕੁੱਟਮਾਰ ਪੁਲਿਸ ਵੱਲੋਂ ਕੀਤੀ ਗਈ, ਉਸ ਮਾਮਲੇ ਦੇ ਵਿੱਚ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਹੈ, ਪਰਚਾ ਵੀ ਦਰਜ ਕੀਤਾ ਗਿਆ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜਾ ਮਾਮਲਾ ਹੈ ਕਿ ਤੇਰਾਂ ਇੰਸਪੈਕਟਰ ਮੁਅੱਤਲ ਕੀਤੇ ਗਏ ਨੇ, ਸਸਪੈਂਡ ਕੀਤੇ ਗਏ ਨੇ। ਔਰ ਤੀਜਾ ਮਾਮਲਾ ਜਿਹੜਾ ਹੁਣ ਤੱਕ ਇਹ ਆ ਰਿਹਾ ਸੀ ਕਿ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਉਹ ਨਹੀਂ ਮਿਲ ਰਹੇ, ਹੁਣ ਵਕੀਲ ਨੇ ਦਾਅਵਾ ਕੀਤਾ ਹੈ ਕਿ ਤਿੰਨ ਸੌ ਅਠਾਈ ਨਹੀਂ, ਅੱਠ ਸੌ ਦੇ ਕਰੀਬ ਸਰੂਪਾਂ ਦਾ ਮਾਮਲਾ ਉਹ ਵਕੀਲ ਨੇ ਦਾਅਵਾ ਕੀਤਾ ਹੈ। ਇਹ ਵੀ ਤੁਹਾਨੂੰ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਤੇ ਪਹਿਲੀ ਖਬਰ ਹੈ, ਲੁਧਿਆਣਾ ਦੇ ਵਿੱਚ ਪਿਛਲੇ ਦਿਨੀ ਇੱਕ ਸਿੱਖ ਨੌਜਵਾਨ ਜਿਹੜਾ ਟੈਕਸੀ ਚਲਾਉਂਦਾ ਸੀਗਾ, ਰਣਜੋਤ ਸਿੰਘ, ਸ਼ਾਮ ਵੇਲੇ ਜਦੋਂ ਉਹ ਟੈਕਸੀ ਲੈ ਕੇ ਜਾ ਰਿਹਾ ਸੀ ਤਾਂ ਉਹਦੀ ਟੈਕਸੀ ਕਿਸੇ ਨਾਲ ਟੱਚ ਕਰ ਗਈ। ਉਹ ਬੰਦੇ ਰਸੂਖਦਾਰ ਦੱਸੇ ਜਾਂਦੇ ਨੇ, ਉਹਨਾਂ ਨੇ ਉੱਥੇ ਉਹਨੂੰ ਰੋਕਿਆ। ਪਹਿਲਾਂ ਕਹਿੰਦੇ ਨੇ ਕਿ ਕੁੱਟਮਾਰ ਉਹਨਾਂ ਨੇ ਕੀਤੀ, ਫਿਰ ਉਹਨਾਂ ਨੇ ਪੁਲਿਸ ਬੁਲਾ ਲਈ, ਫਿਰ ਪੁਲਿਸ ਵਾਲੇ ਉਸ ਨੌਜਵਾਨ ਨੂੰ ਚੱਕ ਕੇ ਲੈ ਗਏ ਔਰ ਫਿਰ ਪੂਰੀ ਰਾਤ ਰਣਜੋਤ ਕਹਿੰਦਾ ਕਿ ਪੁਲਿਸ ਨੇ ਮੇਰੀ ਕੁੱਟਮਾਰ ਕੀਤੀ, ਨਹੁੰ ਤੱਕ ਪਲਾਸ ਦੇ ਨਾਲ ਪੱਟ ਦਿੱਤੇ। ਤੇ ਜਦੋਂ ਫਿਰ ਰੌਲਾ ਪਿਆ ਤਾਂ ਹੁਣ ਜਾਣਕਾਰੀ ਆ ਰਹੀ ਹੈ ਕਿ ਤਿੰਨ ਪੁਲਿਸ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਸਸਪੈਂਡ ਕੀਤਾ, ਮੁਅੱਤਲ ਕੀਤਾ, ਪਰਚਾ ਵੀ ਦਰਜ ਕਰ ਲਿਆ ਗਿਆ। ਪਰਚੇ ਦੋ ਦਰਜ ਹੋਏ ਨੇ, ਇੱਕ ਪੁਲਿਸ ਵਾਲਿਆਂ ਤੇ, ਦੂਜਾ ਉਹਨਾਂ ਤੇ ਜਿਨ੍ਹਾਂ ਪਹਿਲਾਂ ਕੁੱਟ ਕੇ ਪੁਲਿਸ ਨੂੰ ਦਿੱਤਾ ਸੀ। ਹੁਣ ਸਵਾਲ ਇੱਥੇ ਕਈ ਨੇ, ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਲਿਖਿਓ। ਬੇਨਤੀ ਹੈ, ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬੈਲ ਵਾਲਾ ਬਟਨ ਜ਼ਰੂਰ ਦਬਾ ਦਿਓ। ਹੁਣ ਤੁਸੀਂ ਦੇਖੋ, ਪੁਲਿਸ ਨਿਆਂ ਲਈ ਹੈ, ਇਨਸਾਫ ਲਈ ਹੈ, ਤੇ ਮੁੱਢਲਾ ਨਿਆਂ ਤੇ ਇਨਸਾਫ ਪੁਲਿਸ ਨੇ ਕਰਨਾ ਹੁੰਦਾ। ਪਰ ਇੱਥੇ ਪੁਲਿਸ ਨੇ ਕੀ ਕੀਤਾ? ਪੁਲਿਸ ਹੀ ਧੱਕਾ ਕਰਨ ਤੇ ਲੱਗੀ ਤੇ ਸਾਬਤ ਤੇ ਤਾਂ ਹੋ ਰਿਹਾ ਕਿਉਂਕਿ ਪੁਲਿਸ ਵਾਲਿਆਂ ਨੂੰ ਸਸਪੈਂਡ ਕਰਨਾ ਪਿਆ। ਮੁੱਢਲੀ ਜਾਂਚ ਦੇ ਵਿੱਚ ਪੁਲਿਸ ਵਾਲੇ ਗਲਤ ਲੱਗ ਰਹੇ ਨੇ ਤਾਂ ਹੀ ਸਸਪੈਂਡ ਕਰਨਾ ਪਿਆ ਨਾ। ਪਰ ਕੀ ਸਸਪੈਂਡ ਕਰਨ ਦੇ ਨਾਲ ਉਹ ਵਿਅਕਤੀ ਦਾ ਮਾਨ ਸਨਮਾਨ ਔਰ ਜਿਹੜਾ ਉਹਦਾ ਜਿਸਮ ਭੰਨਿਆ ਉਹ ਵਾਪਸ ਆ ਜਾਏਗਾ? ਹੁਣ ਪੁਲਿਸ ਦਾ ਜਿਹੜਾ ਇਹ ਇਸ ਤਰ੍ਹਾਂ ਦਾ ਚਿਹਰਾ ਇਹ ਕੋਈ ਪਹਿਲੀ ਵਾਰ ਸਾਹਮਣੇ ਨਹੀਂ ਆਇਆ, ਅਕਸਰ ਹੀ ਇਹ ਆਉਂਦਾ ਰਹਿੰਦਾ। ਪੁਲਿਸ ਦੇ ਵਿੱਚ ਵੀ ਜਿਹੜੇ ਕੋਈ ਇਮਾਨਦਾਰ ਬੰਦੇ ਨੇ ਜਾਂ ਜ਼ਮੀਰ ਵਾਲੇ ਨੇ, ਉਹਨਾਂ ਨੂੰ ਬਹੁਤ ਦੁੱਖ ਹੁੰਦਾ ਕਿ ਆਹ ਪੁਲਿਸ ਦੇ ਵਿੱਚ ਇੰਜ ਕਿਉਂ ਚੱਲਦਾ। ਪੁਲਿਸ ਤਾਂ ਨਿਆਂ ਲਈ ਹੈ, ਪਰ ਕਿਸੇ ਨੂੰ ਗਾਲ ਕੱਢਣਾ, ਕਿਸੇ ਨੂੰ ਕੁੱਟਣਾ, ਮਾਰਨਾ, ਨਹੁੰ ਪੱਟਣੇ, ਕੀ ਇਹ ਨਿਆਂ ਹੈ?
ਪੁਲਿਸ ਨੂੰ ਥੱਪੜ ਮਾਰਨ ਤੇ ਕਿਸੇ ਨੂੰ ਮਾੜਾ ਸ਼ਬਦ ਬੋਲਣ ਤੱਕ ਦਾ ਵੀ ਕਾਨੂੰਨੀ ਅਧਿਕਾਰ ਨਹੀਂਗਾ। ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਐਂ ਲੱਗਦਾ ਕਿ ਸ਼ਾਇਦ ਪੁਲਿਸ ਨੂੰ ਤਾਂ ਇਹ ਅਧਿਕਾਰ ਹੀ ਆ, ਤੇ ਪੁਲਿਸ ਵਾਲੇ ਵੀ ਕਈ ਸਾਰੇ ਇੰਜ ਹੀ ਵਿਵਹਾਰ ਕਰਦੇ ਨੇ। ਹੁਣ ਇਸ ਦੌਰ ਦੇ ਵਿੱਚ ਜਦੋਂ ਇਹ ਚੀਜ਼ ਸਾਹਮਣੇ ਆਈ ਹੈ ਤਾਂ ਮੈਨੂੰ ਲੱਗਦਾ ਇਹਦਾ ਡਟ ਕੇ ਵਿਰੋਧ ਹੋਣਾ ਚਾਹੀਦਾ ਹੈ। ਇਹ ਕੋਈ ਛੋਟੀ ਗੱਲ ਨਹੀਂ ਗੀ। ਸਾਰੀ ਰਾਤ ਉਹ ਰਣਜੋਤ ਕਹਿੰਦਾ ਕਿ ਪੈਰਾਂ ਤੇ ਸਿਰ ਤੱਕ ਉਹਦੇ ਤੋਂ ਰਖਵਾਏ ਗਏ ਥਾਣੇ ਦੇ ਅੰਦਰ। ਕਹਿੰਦਾ ਚਾਰ ਵਿਅਕਤੀ ਸਾਰੀ ਰਾਤ ਕੁੱਟਦੇ ਰਹੇ, ਸਿਰ 'ਚ ਮਾਰਦੇ ਰਹੇ, ਪੈਰ ਕੁੱਟਦੇ ਰਹੇ ਔਰ ਤਲੀਆਂ ਕੁੱਟੀਆਂ ਉਹਦੀਆਂ ਤੇ ਪਲਾਸ ਨਾਲ ਨਹੁੰ, ਯਾਰ ਨਹੁੰ ਖਿੱਚਣਾ ਇਹ ਆਪਣੇ ਆਪ 'ਚ ਬਹੁਤ ਵੱਡੀ ਕਾਰਵਾਈ ਹੈ। ਹੁਣ ਇਹਨਾਂ ਪੁਲਿਸ ਵਾਲਿਆਂ ਦੇ ਉੱਪਰ ਪੁਲਿਸ ਦੇ ਵੀ ਸੀਨੀਅਰ ਅਫਸਰਾਂ ਨੂੰ ਕੋਈ ਨਰਮਾਈ ਨਹੀਂ ਵਰਤਣੀ ਚਾਹੀਦੀ। ਮੈਨੂੰ ਲੱਗਦਾ ਅਜੇ ਵੀ ਕਾਰਵਾਈ ਜਿਹੜੀ ਆ ਉਹ ਇਸ ਤੋਂ ਵੀ ਸਖਤ ਹੋਣੀ ਚਾਹੀਦੀ ਆ। ਵੇਖਾਂਗੇ ਆਉਣ ਵਾਲੇ ਟਾਈਮ 'ਚ ਕੀ ਨਿਕਲਦਾ। ਵੈਸੇ ਪੁਲਿਸ ਨੇ ਇਹ ਪਰਚਾ ਕਰਨਾ ਨਹੀਂ ਸੀ, ਇੱਥੇ ਸਾਫ਼ ਗੱਲ ਕਰਦਿਆਂ ਮੈਂ, ਜੇਕਰ ਰੌਲਾ ਨਾ ਪੈਂਦਾ, ਕੱਲ ਉੱਥੇ ਲੁਧਿਆਣਾ ਦੇ ਵਿੱਚ ਧਰਨਾ ਨਾ ਲੱਗਦਾ, ਇੰਨਾ ਮੀਡੀਆ 'ਚ ਨਾ ਆਉਂਦਾ, ਤਾਂ ਜਿੰਨੀ ਹੋਈ ਆ ਇੰਨੀ ਕਾਰਵਾਈ ਵੀ ਨਹੀਂ ਸੀ ਹੋਣੀ। ਕਰਨਲ ਬਾਠ ਦਾ ਕੁੱਟਮਾਰ ਮਾਮਲਾ ਯਾਦ ਕਰ ਲਓ, ਜਦੋਂ ਪਟਿਆਲੇ ਫੌਜੀ ਕਰਨਲ ਬਾਠ ਨੂੰ ਕੁੱਟਮਾਰ ਹੋਈ ਹੈ, ਉਦੋਂ ਵੀ ਪੁਲਿਸ ਨੇ ਆਪਣੇ ਬੰਦਿਆਂ ਨੂੰ ਬਚਾਉਣ ਲਈ ਟਿੱਲ ਲਾਇਆ। ਉਸ ਤੋਂ ਬਾਅਦ ਉਹ ਮਾਮਲਾ ਜਦੋਂ ਹਾਈਲਾਈਟ ਹੋਇਆ, ਕਿੰਨੀਆਂ ਕੋਸ਼ਿਸ਼ਾਂ ਪੁਲਿਸ ਨੇ ਕੀਤੀਆਂ ਸੀ ਉਹ ਮਾਮਲਾ ਜਿਹੜਾ ਰਫਾ ਦਫਾ ਹੋ ਜੇ। ਪਹਿਲਾਂ ਜਦੋਂ ਐਫ ਆਈ ਆਰ ਕੀਤੀ ਸੀ, ਐਫ ਆਈ ਆਰ ਕਿਸੇ ਢਾਬੇ ਵਾਲੇ ਦੇ ਬਿਆਨਾਂ ਦੇ ਆਧਾਰ ਤੇ ਕਰ ਲਈ। ਉਸ ਤੋਂ ਬਾਅਦ ਉਹ ਨਾਂ ਨਹੀਂ ਨਸ਼ਰ ਕੀਤੇ ਜਾ ਰਹੇ ਸੀ ਵੀ ਕਿਹੜੇ ਪੁਲਿਸ ਅਫਸਰਾਂ ਤੇ ਕੀਤੀ ਹੈ। ਉਸ ਤੋਂ ਬਾਅਦ ਫਿਰ ਇਹ ਮਾਮਲਾ ਜਦ ਹਾਈ ਕੋਰਟ ਗਿਆ, ਹਾਈ ਕੋਰਟ ਨੇ ਫਿਰ ਉਹ ਸਾਰੇ ਮਾਮਲੇ ਦਾ ਜੋ ਉਹ ਕੀਤਾ, ਪਰਚਾ ਹੋਇਆ, ਫਿਰ ਜਿਹੜੀ ਜਾਂਚ ਟੀਮ ਬੈਠੀ, ਫਿਰ ਸੀਬੀਆਈ ਨੂੰ ਇਨਕੁਆਰੀ ਹਾਈ ਕੋਰਟ ਨੇ ਦਿੱਤੀ। ਪੁਲਿਸ ਦੇ ਜਿਹੜੀ ਮਾਮਲੇ ਦੀ ਇਨਕੁਆਰੀ ਕਰਨ ਲਈ ਸਿੱਟ ਬਿਠਾਈ ਸੀ, ਉਹ ਵੀ ਹਾਈ ਕੋਰਟ ਨੇ ਰੱਦ ਕਰਤੀ। ਫਿਰ ਚੰਡੀਗੜ੍ਹ ਪੁਲਿਸ ਨੂੰ ਇਨਕੁਆਰੀ ਦਿੱਤੀ, ਉਹਨੇ ਕੱਖ ਨਹੀਂ ਕੀਤਾ। ਫਿਰ ਹਾਈ ਕੋਰਟ ਨੇ ਉਹਦੇ ਤੋਂ ਵੀ ਇਨਕੁਆਰੀ ਪੜਤਾਲ ਹਟਾਈ ਤੇ ਫਿਰ ਸੀਬੀਆਈ ਨੂੰ ਕੇਸ ਦਿੱਤਾ ਗਿਆ ਸੀ। ਯਾਦ ਕਰੋ, ਨਹੀਂ ਤਾਂ ਉਹ ਵੀ ਮਾਮਲਾ ਰਫਾ ਦਫਾ ਹੋ ਜਾਣਾ ਸੀ। ਇੱਕ ਮਾਮਲਾ ਤਾਂ ਹਾਈਲਾਈਟ ਹੋ ਗਿਆ ਲੁਧਿਆਣੇ ਵਾਲਾ, ਪਰ ਕਿੰਨੀਆਂ ਥਾਵਾਂ ਤੇ ਰੋਜ਼ਾਨਾ ਲੋਕਾਂ ਦੇ ਨਾਲ ਇੰਜ ਹੁੰਦਾ ਜਿੱਥੇ ਲੋਕ ਹੇਠਲੇ ਪੱਧਰ ਤੇ ਰੌਲਾ ਪਾਉਂਦੇ ਰਹਿ ਜਾਂਦੇ ਆ, ਮਾਮਲੇ ਹਾਈਲਾਈਟ ਨਹੀਂ ਹੁੰਦੇ। ਪੁਲਿਸ ਦੀ ਇਹ ਮਾਨਸਿਕਤਾ ਕਿਵੇਂ ਬਣੀ, ਇੰਨੀ ਵਹਿਸ਼ੀਆਨਾ, ਇੰਨੀ ਜ਼ਾਲਮ? ਮੈਨੂੰ ਨਹੀਂ ਲੱਗਦਾ ਕਿ ਆਪਾਂ ਕਿਸੇ ਬੰਦੇ ਦੇ ਐਦਾਂ ਇੰਨਾ ਜ਼ੁਲਮ ਕਰ ਸਕਦੇ ਕਿ ਉਹਦੇ ਨਹੁੰ ਪੱਟ ਦਈਏ, ਉਹਨੂੰ ਸਾਰੀ ਰਾਤ ਕੁੱਟਦੇ ਰਹੀਏ, ਐਦਾਂ ਕਰ ਨਹੀਂ ਸਕਦੇ ਆਪਾਂ। ਇਹ ਪੁਲਿਸ ਦੇ ਅੰਦਰ ਇਨਸਾਨੀਅਤ, ਮਨੁੱਖਤਾ ਕਿੱਧਰ ਚਲੀ ਜਾਂਦੀ ਹੈ, ਜਦੋਂ ਉਹ ਇਹੋ ਜਿਹੀਆਂ ਕਾਰਵਾਈਆਂ ਕਰਦੀ ਹੈ? ਇਹ ਵੱਡੇ ਸਵਾਲ ਨੇ ਔਰ ਇਹਦੇ ਉੱਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਸੀਨੀਅਰ ਅਫਸਰਾਂ ਨੂੰ ਵੀ ਸੋਚਣਾ ਚਾਹੀਦਾ। ਇੱਕ ਗੱਲ ਹੋਰ ਦੱਸਾਂ, ਪੁਲਿਸ ਦੇ ਵਿੱਚ ਅੱਜ ਜਿੰਨੇ ਅਫਸਰ ਨੇ ਜਾਂ ਬੰਦੇ ਕੰਮ ਕਰ ਰਹੇ ਨੇ, ਇਹ ਜਿਹੜਾ ਟ੍ਰੈਂਡ ਹੈ ਇਹ ਉਹਨਾਂ ਲਈ ਵੀ ਖਤਰਨਾਕ ਹੈ। ਹੁਣ ਸਾ ਇੱਕ ਬੰਦਾ ਪੁਲਿਸ 'ਚ ਹੈ, ਬਾਕੀ ਤਾਂ ਨਹੀਂ ਨਾ ਪੁਲਿਸ 'ਚ, ਤੇ ਆਉਣ ਵਾਲੀਆਂ ਪੀੜ੍ਹੀਆਂ 'ਚ ਹੋ ਸਕਦਾ ਕੋਈ ਵੀ ਨਾ ਹੋਵੇ। ਜਿੰਨਾ ਜਿਹੜਾ ਕੋਈ ਅੱਜ ਪੁਲਿਸ ਅਫਸਰ ਹੈ, ਹੋ ਸਕਦਾ ਆਉਣ ਵਾਲੀਆਂ ਪੀੜ੍ਹੀਆਂ ਉਹਦੀਆਂ 'ਚ ਕੋਈ ਪੁਲਿਸ ਅਫਸਰ ਹੋਵੇ ਨਾ, ਨਾ ਬਣ ਪਾਏ। ਤਾਂ ਜੇਕਰ ਪੁਲਿਸ ਦੇ ਵਿੱਚ ਐਦਾਂ ਦੇ ਟ੍ਰੈਂਡ ਜਿੱਦਾਂ ਦੇ ਆ ਨਜ਼ਰ ਆ ਰਹੇ ਨੇ, ਇਹ ਇਸੇ ਤਰ੍ਹਾਂ ਰਹੇ ਨਾ, ਤੇ ਭੁਗਤਣਾ ਸਭ ਨੂੰ ਪੈਣਾ। ਇਸ ਕਰਕੇ ਜਿਹੜਾ ਵੀ ਬੰਦਾ ਇਨਸਾਫ ਤੇ ਨਿਆਂ ਪਸੰਦ ਹੈ, ਉਹ ਚਾਹੇ ਸਿਵਲ ਹੈ ਤੇ ਚਾਹੇ ਪੁਲਿਸ ਦਾ, ਉਹਨੂੰ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ। ਸੋ ਅਗਲੀ ਖਬਰ, ਤੇਰਾਂ ਪੁਲਿਸ ਇੰਸਪੈਕਟਰ ਸਸਪੈਂਡ ਕੀਤੇ ਗਏ ਨੇ। ਇਹ ਮਾਮਲਾ ਯੂਪੀ ਦੇ ਯੂਪੀ ਤੋਂ ਆ ਰਿਹਾ। ਉੱਥੇ ਜਾਂਚ ਹੋਈ ਹੈ ਔਰ ਕੁਝ ਇੰਸਪੈਕਟਰ ਜਿਹੜੇ ਜਿਹੜੀਆਂ ਗੱਡੀਆਂ ਦੇ ਬੀਮੇ ਨਹੀਂ ਸੀ ਹੋਏ, ਉਹਨਾਂ ਨੂੰ ਵੀ ਪੈਸੇ ਪੂਸੇ ਲੈ ਕੇ ਤੇ ਬੀਮਾ ਯੁਕਤ ਬਣਾਈ ਜਾਂਦੇ ਸੀ। ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਤੇਰਾਂ ਪੁਲਿਸ ਇੰਸਪੈਕਟਰਾਂ ਨੂੰ ਯੂਪੀ ਦੇ ਵਿੱਚ ਸਸਪੈਂਡ ਕੀਤਾ ਗਿਆ, ਮੁਅੱਤਲ ਕੀਤਾ ਗਿਆ। ਹੁਣ ਇਹਦੇ ਨਾਲ ਹੀ ਪੰਜਾਬ ਦੇ ਵਿੱਚ ਕੱਲ ਇੱਕ ਰੇਡ ਵੱਜੀ ਹੈ, ਜਿਹੜਾ ਸਿੱਧਵਾਂ ਬੇਟ ਲੁਧਿਆਣੇ ਦਾ ਹਸਪਤਾਲ ਹੈ ਉਹਦੇ ਤੇ, ਔਰ ਜਿਹੜਾ ਮੈਡੀਕਲ ਅਫਸਰ ਹੈ ਉੱਥੋਂ ਦਾ, ਉਹ ਮੈਡੀਕਲ ਅਫਸਰ ਉੱਥੇ ਲੇਡੀ ਸੀ ਐਸਐਮਓ, ਉਹਨੂੰ ਰੰਗੇ ਹੱਥੀਂ ਵਿਜੀਲੈਂਸ ਨੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਰਿਸ਼ਵਤ ਲੈਂਦਿਆਂ। ਨਾਲ ਉਹਦੇ ਇੱਕ ਹੋਰ ਸਹਾਇਕ ਨੂੰ ਵੀ ਗ੍ਰਿਫਤਾਰ ਕੀਤਾ। ਉੱਥੇ ਮਾਮਲਾ ਆਡਿਟ ਦਾ ਸੀ ਔਰ ਆਡਿਟ ਕਰਨ ਦੇ ਨਾਂ ਹੇਠ ਵਿਜੀਲੈਂਸ ਕਹਿੰਦੀ ਹੈ ਕਿ ਸਾਰੇ ਬਾਕੀ ਮੁਲਾਜ਼ਮਾਂ ਤੋਂ ਉਗਰਾਹੀ ਕੀਤੀ ਜਾ ਰਹੀ ਸੀ, ਪੈਸੇ ਇਕੱਠੇ ਕੀਤੇ ਜਾ ਰਹੇ ਸੀ। ਔਰ ਹੈਰਾਨੀਜਨਕ ਗੱਲਾਂ ਨੇ, ਵੱਡੇ ਸਵਾਲ ਨੇ, ਕੀ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਖਤਮ ਹੋ ਰਹੀ ਹੈ ਕਿ ਵੱਧ ਰਹੀ ਹੈ? ਹੁਣ ਜਿੰਨੀ ਆਸਾਨੀ ਨਾਲ ਬੇਖੌਫ ਹੋ ਕੇ, ਬੇਡਰ ਹੋ ਕੇ ਇਹ ਰਿਸ਼ਵਤਾਂ ਲਈਆਂ ਜਾਂਦੀਆਂ ਨੇ, ਕੀ ਇਹ ਵੱਧ ਰਿਹਾ ਕੰਮ ਕਿ ਘਟ ਰਿਹਾ? ਪੰਜਾਬ ਸਰਕਾਰ ਕਹਿੰਦੀ ਹੈ ਕਿ ਰਿਸ਼ਵਤਖੋਰਾਂ ਨੂੰ ਡਰ ਹੀ ਬਹੁਤ ਪੈ ਗਿਆ, ਦਹਿਸ਼ਤ ਹੀ ਬਹੁਤ ਪੈ ਗਈ ਆ, ਪਰ ਆਹ ਕੀ ਸਾਹਮਣੇ ਆ ਰਿਹਾ? ਦੇਖੋ, ਅੱਜ ਇੱਕ ਹੋਰ ਖਬਰ ਆਈ ਹੈ ਜਿਹੜੀ ਬਰਨਾਲਾ ਤੋਂ ਕਿ ਨਸ਼ੇ ਦਾ ਇੱਕ ਟਰੱਕ ਭੁੱਕੀ ਦਾ ਫੜਿਆ। ਹੁਣ ਇੱਥੋਂ ਇਹ ਵੀ ਸੋਚਣ ਲਈ ਮਜਬੂਰ ਹੋਣਾ ਪੈਂਦਾ ਕਿ ਪੰਜਾਬ 'ਚ ਨਸ਼ਾ ਖਤਮ ਹੋ ਰਿਹਾ, ਕਿ ਨਸ਼ਾ ਤਸਕਰਾਂ ਦੇ ਮਨਾਂ 'ਚ ਡਰ ਪੈਦਾ ਹੋਇਆ। ਵੇਖੋ, ਰਿਸ਼ਵਤਖੋਰ ਹੋਣ, ਨਸ਼ਾ ਤਸਕਰ ਹੋਣ, ਜੇ ਮਨਾਂ 'ਚ ਡਰ ਹੋਵੇ ਤੇ ਇੰਨੀ ਬੇਖੌਫਤਾ, ਇੰਨੀ ਆਸਾਨੀ ਦੇ ਨਾਲ ਉਹਨਾਂ ਨੇ ਇਹ ਕੰਮ ਨਹੀਂ ਸੀ ਕਰਨੇ।
ਕਿਤੇ ਨਾ ਕਿਤੇ ਸਰਕਾਰਾਂ ਦਾ ਪ੍ਰਚਾਰ ਵੱਡਾ ਪਰ ਅਸਲੀ ਕਾਰਵਾਈ ਛੋਟੀ ਆ। ਇਸੇ ਕਰਕੇ ਜਿੰਨੇ ਰਿਸ਼ਵਤਖੋਰ ਫੜੇ ਜਾਂਦੇ ਨੇ, ਕੋਈ ਸਾਰੇ ਨਹੀਂ ਫੜੇ ਜਾ ਰਹੇ। ਇਹ ਜਿਹੜੀਆਂ ਰੇਡਾਂ ਵੱਜਦੀਆਂ, ਲੱਖਾਂ ਹਜ਼ਾਰਾਂ ਬੰਦੇ ਜੇ ਇੱਕ ਦਿਨ 'ਚ ਰਿਸ਼ਵਤ ਲੈਂਦੇ ਨੇ, ਉਹਨਾਂ 'ਚੋਂ ਫੜਿਆ ਕੋਈ ਇੱਕ ਅੱਧਾ ਹੀ ਜਾਂਦਾ, ਬਾਕੀ ਨਹੀਂ। ਕਿਉਂਕਿ ਪਹਿਲੀ ਤਾਂ ਗੱਲ ਆਪਣੇ ਲੋਕਾਂ ਨੂੰ ਵੈਸੇ ਹੀ ਸਾਡੇ ਲੋਕਾਂ ਦੀ ਮਾਨਸਿਕਤਾ ਐਵੇਂ ਬਣਾਤੀ ਸਿਸਟਮ ਨੇ ਵੀ ਜਿੰਨਾ ਚਿਰ ਰਿਸ਼ਵਤ ਦੇ ਨਾ ਲੈਣ, ਸਾਡੇ ਲੋਕਾਂ ਨੂੰ ਇੰਜ ਲੱਗਦਾ ਵੀ ਕੰਮ ਹੋਣਾ ਹੀ ਨਹੀਂ, ਐਵੇਂ ਗੇੜੇ ਮਰਾਈ ਜਾਣਗੇ, ਟਾਈਮ ਖਰਾਬ ਕਰਨਗੇ, ਦੇ ਦਿਓ ਯਾਰ। ਜੇਕਰ ਇੱਕ ਲੱਖ ਥਾਵਾਂ ਤੇ ਰਿਸ਼ਵਤ ਲਈ ਜਾਵੇ ਤਾਂ ਮੈਨੂੰ ਲੱਗਦਾ ਕਿਸੇ ਇੱਕ ਥਾਂ ਤੇ ਸ਼ਿਕਾਇਤ ਵਿਜੀਲੈਂਸ ਨੂੰ ਦਿੱਤੀ ਜਾਂਦੀ ਹੈ, ਬਾਕੀ ਥਾਵਾਂ ਤੇ ਲੋਕ ਸ਼ਿਕਾਇਤ ਨਹੀਂ ਕਰਦੇ ਵਿਚਾਰੇ। ਉਹਨਾਂ ਨੂੰ ਐਂ ਹੁੰਦਾ ਸਾਡਾ ਕੰਮ ਖਰਾਬ ਕਰ ਦੇਣਗੇ, ਕੰਮ ਲਮਕਾ ਦੇਣਗੇ, ਪਤਾ ਨਹੀਂ ਕੁਝ ਹੋਣਾ ਹੈ ਕਿ ਨਹੀਂ, ਸਾਡਾ ਕੰਮ ਲਮਕ ਜੇਗਾ। ਲੋਕ ਜਿਹੜੇ ਨੇ ਉਹ ਸ਼ਿਕਾਇਤ ਨਹੀਂ ਕਰਦੇ। ਰਿਸ਼ਵਤਖੋਰੀ ਦਾ ਹਾਲ ਤੁਸੀਂ ਦੱਸ ਦਿਓ, ਤੁਸੀਂ ਥਾਣਿਆਂ 'ਚ, ਕਚਹਿਰੀਆਂ 'ਚ, ਪਟਵਾਰੀਆਂ ਕੋਲ, ਬਿਜਲੀ ਦਫ਼ਤਰਾਂ 'ਚ, ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋ, ਤੁਸੀਂ ਦੱਸ ਦਿਓ ਕੀ ਹੁਣ ਕਿਤੇ ਰਿਸ਼ਵਤ ਨਹੀਂ ਲਈ ਜਾਂਦੀ? ਆਹ ਕੀ ਚੱਲੀ ਜਾਂਦਾ ਫਿਰ? ਖਬਰਾਂ ਕਾਹਦੀਆਂ ਨੇ? ਔਰ ਖਬਰਾਂ ਜੇ ਹਜ਼ਾਰਾਂ ਥਾਵਾਂ ਤੇ ਚੀਜ਼ ਵਾਪਰ ਰਹੀ ਤੇ ਖਬਰ ਕੋਈ ਇੱਕ ਬਣਦੀ ਹੈ, ਸਾਰੀਆਂ ਤਾਂ ਪਤਾ ਹੀ ਨਹੀਂ ਲੱਗਣ ਦਿੱਤੀਆਂ ਜਾਂਦੀਆਂ, ਅੰਦਰੇ ਅੰਦਰ ਸਭ ਕੁਝ ਚੱਲੀ ਚੁੱਲੀ ਜਾਂਦਾ। ਸੋ ਬਹੁਤ ਵੱਡੇ ਸਵਾਲ ਨੇ ਸਾਡੇ ਸਿਸਟਮ ਤੇ, ਸਾਡੇ ਰਾਜ ਪ੍ਰਬੰਧ ਤੇ, ਚਾਹੇ ਉਹ ਪੁਲਿਸ ਦੀ ਮਾਨਸਿਕਤਾ ਹੋਵੇ ਔਰ ਚਾਹੇ ਜੋ ਆਹ ਕੁਝ ਚੱਲ ਰਿਹਾ ਇਹਦੇ ਤੇ ਹੋਵੇ। ਹੁਣ ਇੱਕ ਵੱਡੀ ਖਬਰ ਆ ਰਹੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ੍ਹ ਨੂੰ ਪੰਜਾਬ ਆ ਰਹੇ ਨੇ ਤੇ ਉਹਨਾਂ ਦੇ ਪੰਜਾਬ ਆਉਣ ਤੋਂ ਪਹਿਲਾਂ ਜਲੰਧਰ ਜਾਣਾ ਪ੍ਰਧਾਨ ਮੰਤਰੀ ਨੇ, ਤੇ ਜਲੰਧਰ ਦੇ ਸਕੂਲਾਂ ਨੂੰ ਦੁਬਾਰਾ ਫਿਰ ਬੰਬ ਨਾਲ ਉਡਾਉਣ ਦੀ ਧਮਕੀ ਆ ਗਈ। ਹੁਣ ਇੱਥੇ ਕੀ ਕਰੋਗੇ? ਪ੍ਰਧਾਨ ਮੰਤਰੀ ਆ ਰਿਹਾ ਤੇ ਬੰਬ ਨਾਲ ਉਡਾਉਣ ਦੀ ਫਿਰ ਧਮਕੀ। ਔਰ ਇਹ ਕੋਈ ਪਹਿਲੀ ਵਾਰ ਨਹੀਂ, ਸਭ ਤੋਂ ਪਹਿਲਾਂ ਪਿਛਲੇ ਦਿਨਾਂ 'ਚ ਅੰਮ੍ਰਿਤਸਰ ਦੇ ਵਿੱਚ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਈ। ਉਹਦੇ ਵਿੱਚ ਅਜੇ ਪੁਲਿਸ ਕਹਿੰਦੀ ਰਹੀ ਜਾਂਚ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਤੇ ਓਨੇ ਟਾਈਮ ਨੂੰ ਪਟਿਆਲੇ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆ ਗਈ। ਪੁਲਿਸ ਕਹਿੰਦੀ ਰਹੀ ਜਾਂਚ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਤੇ ਓਨੇ ਟਾਈਮ ਨੂੰ ਜਲੰਧਰ ਦੇ, ਤੇ ਫਿਰ ਫਿਰੋਜ਼ਪੁਰ ਦੀਆਂ ਅਦਾਲਤਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆ ਗਈ, ਤੇ ਫਿਰ ਚੰਡੀਗੜ੍ਹ ਸਕੱਤਰੇਤ ਨੂੰ ਉਡਾਉਣ ਦੀ ਧਮਕੀ ਆ ਗਈ, ਤੇ ਅੱਜ ਫਿਰ ਜਲੰਧਰ ਦੇ। ਹੁਣ ਇਹ ਕਿੱਥੋਂ ਆ ਰਹੀਆਂ ਨੇ ਇਹ ਧਮਕੀਆਂ? ਈਮੇਲ ਰਾਹੀਂ ਆਉਂਦੀਆਂ ਨੇ। ਸਾਡੀ ਪੁਲਿਸ ਇੰਨੀ ਸਮਰੱਥ ਕਿਉਂ ਨਹੀਂ ਹੈ ਕਿ ਉੱਥੋਂ ਤੱਕ ਜਾ ਕੇ ਗਿੱਚੀਓਂ ਫੜ ਲਵੇ ਜਿਹੜੇ ਇਹ ਧਮਕੀਆਂ ਦੇ ਰਹੇ ਨੇ? ਪੁਲਿਸ ਦੇ ਦਾਅਵੇ ਵੱਡੇ ਨੇ ਵੀ ਅਸੀਂ, ਸਾਡੀ ਪਹੁੰਚ ਬੜੀ ਹੈ, ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਠੀਕ ਹੈ, ਪਰ ਫੜਨਾ ਕਦੋਂ ਹੈ, ਕਾਰਵਾਈ ਹੋਣੀ ਕਦੋਂ ਹੈ? ਕਹਿੰਦੇ ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਲੋਕ ਕਾਰਵਾਈ ਦੇਖਣਾ ਚਾਹੁੰਦੇ ਨੇ। ਭਗਵੰਤ ਮਾਨ ਸਰਕਾਰ ਦਾ ਇੱਕ ਹੋਰ ਮਸਲਾ ਬੜਾ ਜ਼ੋਰ ਫੜ ਗਿਆ। ਹੁਣ ਨਵਾਂ ਫਰਮਾਨ ਜਾਰੀ ਕੀਤਾ ਵੀ ਜਿਹੜੇ ਪੰਜਾਬ ਦੇ ਸਰਕਾਰੀ ਸਕੂਲ ਨੇ ਨਾ, ਇਹਨਾਂ ਦੇ ਉੱਪਰ ਕੇਸਰੀ ਤੇ ਨੀਲਾ ਰੰਗ ਕੀਤਾ ਜਾਵੇ, ਤੇ ਉਹ ਵਾਲਾ ਜਿਹੜਾ ਆਮ ਆਦਮੀ ਪਾਰਟੀ ਦੇ ਝੰਡੇ 'ਚ ਤੇ ਚੋਣ ਨਿਸ਼ਾਨ 'ਤੇ। ਆਮ ਆਦਮੀ ਪਾਰਟੀ ਆਪਣੇ ਝੰਡੇ ਤੇ ਚੋਣ ਨਿਸ਼ਾਨ ਵਾਲਾ ਰੰਗ ਹੀ ਸਰਕਾਰੀ ਸਕੂਲਾਂ ਨੂੰ ਕਿਉਂ ਕਰਾਉਣਾ ਚਾਹੁੰਦੀ ਹੈ? ਇਹਦੇ ਨਾਲ ਕੀ ਫਾਇਦਾ ਹੋ ਜਾਊਗਾ? ਆਮ ਆਦਮੀ ਪਾਰਟੀ ਨੂੰ ਲੱਗਦਾ ਹੋ ਸਕਦਾ ਵੀ ਇਹਦੇ ਨਾਲ ਬਹੁਤ ਪ੍ਰਭਾਵ ਪੈ ਜੂ, ਬੜੀਆਂ ਵੋਟਾਂ ਪੈਣਗੀਆਂ। ਇਹ ਹੁਣ ਲੋਕ ਪਹਿਲਾਂ ਵਾਲੇ ਨਹੀਂ ਰਹੇ, ਲੋਕ ਥੋੜਾ ਚੇਤਨ ਹੋ ਰਹੇ ਨੇ, ਥੋੜਾ ਸਮਝ ਰਹੇ ਨੇ। ਹੁਣ ਐਦਾਂ ਐਦਾਂ ਨਹੀਂ ਕੰਮ ਚੱਲਣਾ, ਇਹ ਰੰਗ ਰੁੰਗ ਵੇਖ ਕੇ ਵੋਟਾਂ ਨਹੀਂ ਪੈਣੀਆਂ। ਹੁਣ ਦੇਖੋ, ਆ ਪੰਜਾ ਤਾਂ ਸਾਰਿਆਂ ਕੋਲ ਹੈਗਾ ਨਾ, ਪੰਜਾ ਤਾਂ ਸਾਰਿਆਂ ਦੇ ਸਰੀਰ ਤੇ ਲੱਗਾ ਨਾ ਹੱਥ, ਕਾਂਗਰਸ ਦਾ ਚੋਣ ਨਿਸ਼ਾਨ ਆ ਹੱਥ ਪੰਜਾ, ਤੇ ਫਿਰ ਵੀ ਪੰਜੇ ਨੂੰ ਲੋਕਾਂ ਨੇ ਵੋਟ ਨਹੀਂ ਪਾਈ। ਪਿਛਲੀ ਵਾਰ ਕਾਂਗਰਸ ਹਰਾਈ, ਪੰਜੇ ਤਾਂ ਦੋ ਦੋ ਲੱਗੇ ਸਾਰਿਆਂ ਨੂੰ। ਤੇ ਜੇ ਜਿਹੜੀ ਚੀਜ਼ ਜਿਸਮ ਨਾਲ ਲੱਗੀ ਆ, ਜੇ ਉਹ ਅਸਰਦਾਰ ਨਹੀਂ ਹੋ ਰਹੀ, ਤੇ ਆ ਪਤਾ ਨਹੀਂ ਕਿਹੜਾ ਐਡਾ ਪਲਾਨਰ ਬੈਠਾ ਆਮ ਆਦਮੀ ਪਾਰਟੀ ਕੋਲੇ ਜਿਹੜਾ ਉਹਨਾਂ ਨੂੰ ਪਲਾਨਿੰਗ ਦੇ ਰਿਹਾ ਵੀ ਸਕੂਲਾਂ ਨੂੰ ਰੰਗ ਕਰਾ ਦਿਓ ਓਏ। ਕੱਲ ਮੈਂ ਇੱਕ ਪਿੰਡ 'ਚ ਗਿਆ, ਉੱਥੇ ਬੋਰਡ ਲੱਗਾ ਹੋਇਆ ਪਿੰਡ ਦੀ ਗਲੀ ਬਣੀ ਦਾ, ਵੀ ਇਹ ਜਿਹੜੀ ਗਲੀ ਹੈ ਇਹ ਭਗਵੰਤ ਮਾਨ ਨੇ ਬਣਾਈ ਹੈ। ਵਾਹ ਬਈ ਵਾਹ, ਬੱਲੇ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਦੋ ਹਜ਼ਾਰ ਬਾਈ ਤੋਂ ਪਹਿਲਾਂ ਦਾ ਪ੍ਰਚਾਰ ਯਾਦ ਕਰੋ, ਉਹ ਕਹਿੰਦੇ ਹੁੰਦੇ ਸੀ ਕੁੜੀਆਂ ਨੂੰ ਮਾਈ ਭਾਗੋ ਵਾਲੇ ਸਾਈਕਲ ਦਿੱਤੇ, ਉਹਦੇ ਤੇ ਬਾਦਲ ਦੀ ਫੋਟੋ, ਆਟੇ ਦਾਲ ਵਾਲੀਆਂ ਥੈਲੀਆਂ ਤੇ ਬਾਦਲ ਦੀ ਫੋਟੋ। ਉਹ ਕਹਿੰਦੇ ਜਿਹੜੀ ਆ ਇੱਕ ਸੌ ਜਿਹੜੀ ਉਹ ਐਕਸੀਡੈਂਟ ਵਾਲੀ ਵੈਨ ਬਣਾਈ ਸੀ, ਐਂਬੂਲੈਂਸਾਂ, ਉਹਨਾਂ ਤੇ ਬਾਦਲ ਦੀ ਫੋਟੋ। ਕਹਿੰਦੇ ਹੁਣ ਮੈਨੂੰ ਪਤਾ ਲੱਗਾ ਅਕਾਲੀ ਦਲ ਭਾਂਡੇ ਵੰਡੇਗਾ, ਉਹਦੇ ਤੇ ਵੀ ਬਾਦਲ ਦੀ ਫੋਟੋ ਹੋਇਆ ਕਰੇਗੀ, ਇਹਨਾਂ ਦੇ ਆਗੂਆਂ ਦੀ ਫੋਟੋ। ਤੇ ਬੀਬੀਆਂ ਕਹਿਣ ਕਰਨਗੀਆਂ ਵੀ ਭਾਈ ਬਾਦਲ ਮਾਂਜਤਾ, ਤਾਂ ਐਦਾਂ ਦੇ ਚੁਟਕਲੇ ਸੁਣਾਉਂਦੇ ਰਹੇ। ਕਹਿੰਦੇ ਯਾਰ ਫੋਟੋ ਲਾਉਣ ਦੀ ਲੋੜ ਨਹੀਂ। ਭਗਵੰਤ ਮਾਨ ਤਾਂ ਇੱਥੋਂ ਤੱਕ ਕਹਿੰਦੇ ਰਹੇ ਨੀਂਹ ਪੱਥਰਾਂ ਦੇ ਉੱਪਰ ਲੀਡਰਾਂ ਦੇ ਨਾਂ ਨਹੀਂ ਲਿਖੇ ਜਾਣੇ ਚਾਹੀਦੇ, ਜਿਹੜੇ ਮਜ਼ਦੂਰਾਂ ਨੇ ਉਹ ਬਿਲਡਿੰਗ ਬਣਾਈ ਹੈ ਉਹਨਾਂ ਦਾ ਨਾਂ ਲਿਖਿਆ ਜਾਣਾ ਚਾਹੀਦਾ ਹੈ। ਪਰ ਇਹ ਦੋ ਹਜ਼ਾਰ ਬਾਈ ਤੋਂ ਪਹਿਲਾਂ ਦੀਆਂ ਗੱਲਾਂ ਸੀ। ਅੱਜ ਜਿਹੜਾ ਕੰਮ ਮੈਂ ਪੰਜਾਬ 'ਚ ਕਦੇ ਨਹੀਂ ਪੜਿਆ ਸੀ ਵੀ ਕੋਈ ਗਲੀ ਬਣੀ, ਕੋਈ ਛੋਟੀ ਜਿਹੀ ਸੜਕ ਬਣੀ ਤੇ ਉੱਥੇ ਮੁੱਖ ਮੰਤਰੀ ਦਾ ਨਾਂ ਲਿਖਿਆ ਜਾਵੇ ਵੀ ਮੁੱਖ ਮੰਤਰੀ ਨੇ ਬਣਾਈ ਆ। ਯਾਰ ਬੜੀਆਂ ਹੈਰਾਨੀਜਨਕ ਗੱਲਾਂ। ਔਰ ਆ ਤੀਰਥ ਯਾਤਰਾ ਵਾਲੇ ਜਿਹੜੇ ਭੇਜੇ ਤੀਰਥ ਯਾਤਰਾ ਤੇ, ਉਹਨਾਂ ਦੇ ਗਲਾਸਾਂ ਤੇ ਭਗਵੰਤ ਮਾਨ ਦੀ ਫੋਟੋ ਲੈ, ਉਹਨਾਂ ਦੇ ਝੋਲਿਆਂ ਤੇ ਜਿਹੜਾ ਉਹਨਾਂ ਨੂੰ ਥੈਲਾ ਦਿੰਦੇ ਉਹ ਤੇ ਭਗਵੰਤ ਮਾਨ ਸਾਹਿਬ ਦੀ ਫੋਟੋ। ਕਿੱਧਰ ਨੂੰ ਤੁਰ ਪਏ ਭਾਈ ਤੁਸੀਂ? ਇਹਦਾ ਤੁਹਾਨੂੰ ਲੱਗਦਾ ਵੀ ਫਾਇਦਾ ਬਹੁਤ ਹੋਣਾ, ਪਰ ਇਹਦਾ ਫਾਇਦਾ ਨਹੀਂ ਹੋਣਾ। ਕੀ ਸੋਚਦੇ ਹੋ ਤੁਸੀਂ? ਤੁਸੀਂ ਵੀ ਮਿੱਤਰੋ ਆਪਣਾ ਕਮੈਂਟ, ਆਪਣਾ ਵਿਚਾਰ ਇਹਦੇ ਬਾਰੇ ਜ਼ਰੂਰ ਲਿਖਿਓ। ਇਹ ਪੰਜ ਸੱਤ ਖਬਰਾਂ ਜਿਹੜੀਆਂ ਅੱਜ ਦੀਆਂ ਨਾ, ਇਹ ਸੋਚਣ ਵਿਚਾਰਨ ਦੀ ਮੰਗ ਕਰਦੀਆਂ ਨੇ। ਖਬਰ ਕੋਈ ਵੀ ਹੈ, ਖਬਰ ਦੇ ਗੁਰਸ਼ਰਨ ਭਾਜੀ ਕਹਿੰਦੇ ਹੁੰਦੇ ਸੀ, ਖਬਰ ਨਾ ਪੜ੍ਹੋ, ਖਬਰ ਦੀ ਖਬਰ ਲਓ। ਜੇਕਰ ਤੁਸੀਂ ਖਬਰ ਦੀ ਖਬਰ ਨਹੀਂ ਲੈਂਦੇ ਤਾਂ ਫਿਰ ਖਬਰ ਪੜ੍ਹਨ ਦਾ ਕੋਈ ਫਾਇਦਾ ਨਹੀਂ, ਖਬਰ ਸੁਣਨ ਦਾ ਕੋਈ ਫਾਇਦਾ ਨਹੀਂ। ਕੋਈ ਖਬਰ ਦੇ ਪਿੱਛੇ ਦੀ ਖਬਰ ਕੀ ਆ, ਮਤਲਬ ਜਿਹੜੀ ਖਬਰ ਆ ਉਹ ਵਾਪਰੀ ਕਿਉਂ ਆ, ਇੱਥੋਂ ਤੱਕ ਜਾਣਾ ਜ਼ਰੂਰੀ ਹੈ। ਜੇਕਰ ਆਪਾਂ ਇਹ ਨਾ ਸਮਝਿਆ ਵੀ ਜੇ ਫਰਜ਼ ਕਰੋ ਚਿੱਟੇ ਨਾਲ ਮੁੰਡਾ ਮਰ ਗਿਆ, ਖਬਰ ਇਹ ਆ ਕੱਲ੍ਹ ਦੀ, ਪਰ ਉਹ ਚਿੱਟਾ ਫੈਲਿਆ ਕਿਵੇਂ, ਫੈਲਾਇਆ ਕਿਹਨੇ, ਅੱਜ ਵੀ ਕਿਉਂ ਨਹੀਂ ਰੁਕਿਆ, ਇਹ ਸਾਰਾ ਕੁਝ ਚੱਲ ਕਿਉਂ ਰਿਹਾ? ਜੇਕਰ ਇੱਥੋਂ ਤੱਕ ਖਬਰ ਦੇ ਪਿੱਛੇ ਦੀ ਖਬਰ ਤੱਕ ਨਹੀਂ ਜਾਂਦੇ ਤਾਂ ਕੋਈ ਫਾਇਦਾ ਨਹੀਂ ਖਬਰ ਸੁਣਨ ਦਾ। ਜੇਕਰ ਖਬਰ ਆਵੇ ਵੀ ਪੁਲਿਸ ਨੇ ਲੁਧਿਆਣੇ ਦੇ ਵਿੱਚ ਇੱਕ ਡਰਾਈਵਰ ਜਿਹੜਾ ਉਹਨੂੰ ਕੁੱਟਿਆ, ਉਹਦੇ ਨਹੁੰ ਪੱਟ ਤੇ, ਉਹ ਇੱਥੋਂ ਤੱਕ ਨਹੀਂ, ਇਹ ਤੋਂ ਪਿੱਛੇ ਦੀ ਖਬਰ ਵੀ ਕਿਉਂ ਕੁੱਟਿਆ, ਪੁਲਿਸ ਦੀ ਸੋਚ ਮਾਨਸਿਕਤਾ ਬਣਾ ਕਿਵੇਂ ਦਿੱਤੀ ਗਈ ਇਦਾਂ, ਆਹ ਸੋਚਣਾ ਜ਼ਰੂਰੀ ਹੈ। ਜੇਕਰ ਖਬਰ ਆਈ ਵੀ ਇੱਕ ਜਿਹੜੀ ਮੈਡੀਕਲ ਅਫਸਰ ਲੇਡੀ ਹੈ, ਜਿਹੜੀ ਇੱਕ ਡਾਕਟਰ ਹੈ, ਉਹ ਰਿਸ਼ਵਤ ਲੈਂਦੀ ਵਿਜੀਲੈਂਸ ਨੇ ਕੱਲ੍ਹ ਫੜੀ ਆ ਸ਼ਾਮੀ ਰਾਤੀ, ਇਹ ਖਬਰ ਨਹੀਂ ਹੈ। ਖਬਰ ਇਹ ਹੈ ਵੀ ਜੇਕਰ ਸਾਡੇ ਐਸਐਮਓ ਜਿਹੜੇ ਆ, ਮੈਡੀਕਲ ਅਫਸਰ ਯਾਨੀ ਡਾਕਟਰ ਵੀ ਐਦਾਂ ਰਿਸ਼ਵਤਾਂ ਲੈ ਰਹੇ ਨੇ, ਤਾਂ ਇਹ ਸਾਰਾ ਸਿਸਟਮ ਕਿਹਨੇ ਬਣਾਇਆ, ਇਹ ਕਿਉਂ ਇੰਜ ਹੋ ਗਿਆ? ਡਾਕਟਰ ਨੂੰ ਤਾਂ ਲੋਕ ਰੱਬ ਸਮਝਦੇ ਨੇ, ਉਹ ਵੀ ਕਿਉਂ ਰਿਸ਼ਵਤਖੋਰੀ 'ਚ ਗਲਤਾਨ ਹੋ ਗਿਆ? ਖਬਰ ਦੀ ਖਬਰ ਆਹ ਏ। ਸੋ ਸਾਨੂੰ ਖਬਰ ਦੀ ਖਬਰ ਤੱਕ ਜਾਣਾ ਚਾਹੀਦਾ। ਕੱਲੀਆਂ ਖਬਰਾਂ ਸੁਣ ਕੇ ਐਵੇਂ ਮਨ ਜਿਹਾ ਦੁਖੀ ਕਰਕੇ ਮਾੜਾ ਵੀ ਮਾੜਾ, ਇਹਦੇ ਕਹਿਣ ਨਾਲ ਕੁਝ ਨਹੀਂ ਬਣਨਾ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।